ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਤੁਸੀਂ ਨਾਰਮਲ ਸੂਟਾਂ ਤੇ ਆਫਰ ਦੇਖੀ ਹੋਣੀ ਹੈ ਤੇ ਰਾਮਟੈਕਸ ਦੇ ਸੂਟਾਂ ਪਰ ਆਫਰ ਲੈ ਕੇ ਆ ਗਏ ਜੀ। ਭਾਜੀ, ਚੈੱਕ ਕਰਾਓ ਜੀ।
ਲਓ ਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਦੇਖੋ, ਇਹ ਦੋ ਸੂਟ ਓਪਨ ਕਰੇ ਹੋਏ ਜੀ। ਇਹਦੇ 'ਚ ਮੂੰਗੀਆ ਕਲਰ ਆ ਜੀ। ਦੇਖੋ, ਪੈਨਲ ਤੇ ਨੈਟ ਤੇ ਉੱਪਰ ਐਮਬ੍ਰੋਇਡਰੀ ਹੋਈ ਵੀ ਹੈ। ਰਾਮਟੈਕਸ ਦਾ ਬੇਸ ਹੈ, ਇਹ ਦੁਪੱਟਾ ਜੀ। ਹੁਣ ਸਾਰੇ ਸੂਟ ਤਾਂ ਓਪਨ ਕਰ ਨਹੀਂ ਸਕਦੇ, ਤੁਹਾਨੂੰ ਇੱਕ ਝਲਕ ਦਿਖਾ ਰਹੇ ਹਾਂ ਸੂਟਾਂ ਦੀ। 15-20 ਸੂਟ ਬਾਕੀ ਆ ਜੀ ਬੈਲੈਂਸ। ਜਿੰਨੇ ਵੀ 3000 ਵਾਲੇ ਪੀਸ ਆ ਜੀ, 2500 ਵਾਲੇ, 2800 ਮਿਕਸ ਪੀਸ ਆ ਜੀ, ਇਹਨਾਂ ਤੇ ਤੁਹਾਨੂੰ ਲੈਸ ਰੇਟ ਮਿਲੂਗੇ ਜੀ। ਬਹੁਤ ਹੀ ਘੱਟ ਰੇਟਾਂ ਤੇ ਤੁਹਾਨੂੰ ਉਪਲਬਧ ਕਰਾ ਦੇਣੀ ਹੈ ਜੀ, ਕਿਉਂਕਿ ਇਹ ਸਟਾਕ ਕਲੀਅਰ ਕਰ ਰਹੇ ਆ। ਕਿਸੇ ਨੇ ਵਿਆਹ ਸ਼ਾਦੀ ਤੇ ਦੇਣ ਲੈਣ ਲਈ ਲੈਣੇ ਆ ਰਾਮਟੈਕਸ ਦੇ ਸੂਟ ਕਾਟਨ ਦੇ ਜੀ, ਤਾਂ ਤੁਸੀਂ ਜ਼ਰੂਰ ਕੰਟੈਕਟ ਕਰੋ, ਦੁਕਾਨ ਤੇ ਆ ਕੇ ਦੇਖ ਕੇ ਜਾਓ, ਵਿਜ਼ਿਟ ਕਰੋ ਜੀ ਸ਼ਾਪ ਤੇ। ਰਾਮਟੈਕਸ ਦੇ ਸੂਟ ਬਹੁਤ ਵਧੀਆ ਸੂਟ ਆ ਜੀ, ਬ੍ਰਾਂਡਡ ਸੂਟ ਆ, ਤੁਹਾਨੂੰ ਆਫਰ ਪ੍ਰਾਈਸ ਤੇ ਉਪਲਬਧ ਕਰਾ ਦੇਣੇ ਜੀ, ਕਿਉਂਕਿ ਆਲ ਸਟਾਕ ਰਾਮਟੈਕਸ ਦੀ ਕਾਟਨ ਦਾ ਕਲੀਅਰ ਕਰ ਰਹੇ ਹਾਂ। ਜੇ ਤੁਸੀਂ ਇਸ ਤਰ੍ਹਾਂ ਦੇ ਵਧੀਆ ਸੂਟ ਲੈਣੇ ਆ ਤਾਂ ਆਉਣਾ ਕਿੱਥੇ ਆ ਜੀ?
Sunil Cloth House,
main ਬਾਜ਼ਾਰ, ਮੀਆਂਪੁਰ।